ਕੱਲ੍ਹ ਨੂੰ ਮੋਦੀ ਦੀ ਹੈਗੀ ਆ ਮੀਟਿੰਗ ਪ੍ਰੈਜ਼ੀਡੈਂਟ ਡੋਨਲਡ ਜੇ ਟਰੰਪ ਦੇ ਨਾਲ। ਉਸ ਤੋਂ ਪਹਿਲਾਂ ਡੋਨਲਡ ਜੇ ਟਰੰਪ ਵੱਲੋਂ ਟੈਰਿਫ ਬਾਰੇ ਇੱਕ ਵੱਡਾ ਐਲਾਨ ਕੀਤਾ ਜਾਊਗਾ ਤੇ ਉਸ ਦੇ ਸਬੰਧ ਦੇ ਵਿੱਚ Washington D.C. ਵਿਖੇ Sikhs for Justice, American Sikh Congressional Caucus Committee, American Gurdwara Prabandhak Committee, East Coast Sikh Gurdwara Prabandhak Committee ਤੇ ਹੋਰ ਕਈ ਜਥੇਬੰਦੀਆਂ, ਅਮਰੀਕਾ ਦੀਆਂ ਤਮਾਮ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਜਿਹੜੀਆਂ ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰਦੀਆਂ ਨੇ, ਉਹਨਾਂ ਵੱਲੋਂ ਮੋਦੀ ਨੂੰ ਘੇਰਾ ਪਾਇਆ ਜਾਣਾ ਉੱਥੇ। ਤੇ ਇੱਕ ਪਾਸੇ ਅਸੀਂ ਦੇਖਾਂਗੇ ਕਿ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਮੋਦੀ ਉਸ ਪੇਸ਼ੀ ਦੇ ਮੌਕੇ ਉੱਥੇ ਪੇਸ਼ੀ ਭੁਗਤ ਰਿਹਾ ਹੋਏਗਾ ਤੇ ਬਾਹਰ ਮੋਦੀ ਦੀ ਜਿਹੜੀ ਮੁਰਦਾਬਾਦ ਹੋ ਰਹੀ ਹੋਏਗੀ। ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦੇ ਉੱਥੇ ਜਾਣ ਦੀ ਸਾਡੇ ਕੋਲ ਰਿਪੋਰਟ ਹੈ ਤੇ ਉਹਦੇ 'ਚ ਮੈਂ ਮਾਫੀ ਚਾਹੁੰਦਾ ਕਿ ਮੈਂ ਪਹੁੰਚ ਨਹੀਂ ਸਕਾਂਗਾ, ਪਰ ਸਿੱਖਸ ਫਾਰ ਜਸਟਿਸ ਦੇ ਅਵਤਾਰ ਸਿੰਘ ਪੰਨੂ, ਡਾਕਟਰ ਬਖਸ਼ੀਸ਼ ਸਿੰਘ ਸੰਧੂ, ਜਿਹੜੇ ਗੁਰਪਤਵੰਤ ਸਿੰਘ ਪੰਨੂ, ਭਾਈ ਹਿੰਮਤ ਸਿੰਘ, ਯਾਦਵਿੰਦਰ ਸਿੰਘ ਤੇ ਜਿਹੜੇ ਡਾਕਟਰ ਪ੍ਰਿਤਪਾਲ ਸਿੰਘ ਅਤੇ ਹੋਰ ਅਨੇਕਾਂ ਜਿਹੜੇ ਲੀਡਰ ਨੇ, ਉੱਥੇ ਉਹ ਪਹੁੰਚ ਰਹੇ ਨੇ ਤੇ ਉਹਨਾਂ ਵੱਲੋਂ ਉੱਥੇ ਮੋਦੀ ਦਾ ਜਿਹੜਾ ਹੈ ਘਿਰਾਓ ਕੀਤਾ ਜਾਣਾ ਤੇ ਉੱਥੇ ਪ੍ਰੋਟੈਸਟ ਹੋਣਾ। ਜਿਹੜਾ ਅਮਰੀਕਾ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਅਤੇ ਹੋਰ ਜਿਹੜੀਆਂ ਭਾਰਤ ਦੀਆਂ ਜਿਹੜੀਆਂ ਗੁਪਤ ਕਾਰਵਾਈਆਂ ਨੇ, ਉਹਨਾਂ ਦੇ ਰਾਹੀਂ ਸਿੱਖ ਜਦੋਜਹਿਦ ਨੂੰ ਦਬਾਉਣ ਦੀ ਕੋਸ਼ਿਸ਼ ਕਰਨੀ ਤੇ ਸਿੱਖ ਮਸਲਿਆਂ ਨੂੰ ਦਬਾਉਣਾ ਤੇ ਸਿੱਖਾਂ ਦੇ ਵਿਰੁੱਧ ਕਾਰਵਾਈਆਂ ਕਰਨੀਆਂ, ਜੂਨ 1984 ਅਤੇ ਨਵੰਬਰ 1984 ਦੇ ਵਿੱਚ ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ ਜਾਣਾ, ਸਮੂਹਿਕ ਕਤਲੇਆਮ ਕੀਤਾ ਜਾਣਾ, ਉਹ ਸਾਰੇ ਮਸਲਿਆਂ ਦੇ ਜਿਹੜਾ ਪ੍ਰੋਟੈਸਟ ਵਜੋਂ, ਰੋਸ ਵਜੋਂ ਉੱਥੇ ਮੋਦੀ ਦਾ ਜਿਹੜਾ ਹੈ, ਮੋਦੀ ਦੇ ਖਿਲਾਫ ਮੁਜ਼ਾਹਰਾ, ਬਹੁਤ ਜ਼ਬਰਦਸਤ ਮੁਜ਼ਾਹਰਾ ਕੀਤਾ ਜਾਣਾ। ਇਹ ਆਪਣੇ ਆਪ ਦੇ ਵਿੱਚ ਕਾਫੀ ਵੱਡੀ ਗੱਲ ਹੈ ਕਿ ਮੁਜ਼ਾਹਰਾ ਤਾਂ ਪਹਿਲਾਂ ਵੀ ਹੋਇਆ ਕਾਫੀ ਮੋਦੀ ਦੇ ਖਿਲਾਫ ਵੱਖ-ਵੱਖ ਮੌਕਿਆਂ ਦੇ ਉੱਤੇ, ਤੇ ਜਿਹੜਾ ਇਸ ਮੁਜ਼ਾਹਰੇ ਦੇ ਵਿੱਚ ਕੁਝ ਵਿਲੱਖਣ ਸਾਨੂੰ ਜਿਹੜੀਆਂ ਵੱਖਰੀਆਂ ਗੱਲਾਂ ਦੇਖਣ ਲਈ ਮਿਲਣਗੀਆਂ ਤੇ ਕੱਲ੍ਹ ਨੂੰ ਅਸੀਂ ਨਾਲ-ਨਾਲ ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਤੇ ਇਸ ਵਿਧਾ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ Sikhs for Justice, American Sikh Congressional Caucus, East Coast Gurdwara Committee, ਇਹਨਾਂ ਵੱਲੋਂ ਬਕਾਇਦਾ ਤੌਰ ਦੇ ਉੱਤੇ ਸਿੱਖਸ ਫਾਰ ਜਸਟਿਸ ਵੱਲੋਂ ਇਹਨਾਂ ਵੱਲੋਂ ਪ੍ਰਬੰਧ ਕੀਤੇ ਗਏ ਨੇ ਤੇ ਪੂਰੇ ਅਮਰੀਕਾ ਦੇ ਵਿੱਚੋਂ ਜਿਹੜੇ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਜਿਹੜੀ ਸਿੱਖ ਸੰਗਤ ਆ Washington D.C. ਦੇ ਵਿੱਚ ਪਹੁੰਚ ਰਹੀ ਹੈ।